ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ, ਇੱਕ ਗੁੱਡ ਨਿਊਜ਼ ਬਾਰੇ ਵੀ ਗੱਲਬਾਤ ਕਰ ਲਾਂਗੇ। ਨੌਂ ਮੰਥ ਵਾਲੇ ਪੇਪਰਾਂ ਵਾਲਿਆਂ ਵਾਸਤੇ ਗੁੱਡ ਨਿਊਜ਼ ਆਈ ਹੈ, ਉਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਬਾਕੀ ਆਪਾਂ ਇੱਕ ਪਿੱਛੇ ਵੀਡੀਓ ਪਾਈ ਸੀ, ਉਸ ਤੋਂ ਲਈ ਕੁਝ ਕਮੈਂਟ ਆਏ ਸੀ, ਉਹਨਾਂ ਕਮੈਂਟਾਂ ਦੇ ਵੀ ਜਵਾਬ ਦੇਵਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ INSTAGRAM ਦੇ ਉੱਤੇ ਫੋਲੋ ਕੀਤਾ ਹੁਣ ਜਾ ਕੇ INSTAGRAM ਤੇ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਵੀ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨੂੰ ਤੁਸੀਂ ਆਪਣੇ ਜਿਹੜੇ ਮੈਸੇਜ ਆ ਉਹ ਬੰਦ ਕੀਤੇ ਹੋਏ ਆ। ਉਹਦਾ ਮੈਂ ਹੱਲ ਇਹ ਕੱਢਿਆ ਕਿ ਜਿਹੜੇ ਵੀਰਾਂ ਭਰਾਵਾਂ ਨੂੰ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋ ਹੁੰਦੀ, ਉੱਥੇ ਮੈਂ ਪੋਸਟਾਂ ਵੀ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ ਪੇਪਰਾਂ ਬਾਰੇ। ਗੁੱਡ ਨਿਊਜ਼ ਆਈ ਹੈ ਨੌਂ ਮੰਥ ਵਾਲੇ ਬੰਦਿਆਂ ਜਿਨ੍ਹਾਂ ਨੇ ਪੇਪਰ ਭਰੇ ਸੀ, ਉਹਨਾਂ ਵਾਸਤੇ ਗੁੱਡ ਨਿਊਜ਼ ਆਈ ਹੈ ਕਿ ਪੇਪਰ ਜਿਹੜੇ ਆ ਨਿਕਲਣੇ ਸ਼ੁਰੂ ਹੋ ਚੁੱਕੇ ਵਾ। ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਭਰੇ ਸੀ ਨੌਂ ਮੰਥ ਵਾਲੇ, ਉਹਨਾਂ ਵਾਸਤੇ ਗੁੱਡ ਨਿਊਜ਼ ਹੈਗੀ ਕਿ ਪੇਪਰ ਜਿਹੜੇ ਆ ਨੌਂ ਮੰਥ ਵਾਲੇ ਨਿਕਲਣੇ ਸਟਾਰਟ ਹੋ ਚੁੱਕੇ ਆ। ਠੀਕ ਹੈ, ਇਹ ਆਪਣੇ ਵੀਰ ਭਰਾ ਨੇ ਆਪਾਂ ਨੂੰ ਮੈਸੇਜ ਕੀਤਾ ਵਾ ਕਿ ਮੈਨੂੰ ਰਾਤੀ ਫੋਨ ਆਇਆ ਸੀ ਦੋ ਹਜ਼ਾਰ ਪੱਚੀ ਵਾਲੇ ਪੇਪਰਾਂ ਦਾ ਕਿ ਮੇਰੇ ਪੇਪਰ ਜਿਹੜੇ ਆ ਉਹ ਨਿਕਲ ਆਏ ਆ। ਠੀਕ ਹੈ, ਇਦਾਂ ਦੋ ਚਾਰ ਵੀਰ ਹੋਰ ਵੀ ਹੈਗੇ ਆ ਜਿਨ੍ਹਾਂ ਨੇ ਆਪਾਂ ਨੂੰ ਪਰਸਨਲੀ INSTAGRAM ਤੇ ਕੰਟੈਕਟ ਕਰਕੇ ਆਪਾਂ ਨੂੰ ਦੱਸਿਆ ਕਿ ਤੁਹਾਡੇ ਜਿਹੜੇ ਪੇਪਰ ਆ, ਉਹਨਾਂ ਵੀਰਾਂ ਭਰਾਵਾਂ ਦੇ ਪੇਪਰ, ਪਰ ਸਿਰਫ ਨਿਕਲੇ ਇਕੱਲੇ ਨੌਂ ਮੰਥ ਵਾਲੇ ਆ ਹਾਲੇ, ਨਾ ਹੀ ਕੋਈ ਡੋਮੈਸਟਿਕ ਵੱਲੋਂ। ਚਲੋ ਭਾਵੇਂ ਇਹ ਨਹੀਂ ਪਤਾ ਨਿਕਲੇ ਹੋ ਸਕਦੇ ਉਹ ਵੀ, ਪਰ ਕੋਈ ਉਹਨਾਂ ਵੱਲੋਂ ਆਪਾਂ ਨੂੰ ਅਪਡੇਟ ਨਹੀਂ ਆਈ। ਆਪਾਂ ਨੂੰ ਸਿਰਫ ਜਿਹੜੀ ਅਪਡੇਟ ਮਿਲੀ ਆ ਹਾਲੇ, ਉਹ ਮਿਲੀ ਆ ਨੌਂ ਮੰਥ ਵਾਲੇ ਪੇਪਰਾਂ ਦੀ, ਜਿਹੜੇ ਹੈਗੇ ਸੀ ਬਾਰਾਂ ਫਰਵਰੀ ਨੂੰ ਪੇਪਰ ਫਿਲ ਹੋਏ ਸੀ ਸਵੇਰੇ ਗਿਆਰਾਂ ਵਜੇ, ਮਤਲਬ ਕਿ ਗਿਆਰਾਂ ਵਜੇ ਜਿਹੜੀ ਫਲੂਸੀ ਓਪਨ ਹੋਈ ਸੀ। ਨਾਰਮਲੀ ਜਿਹੜਾ ਟਾਈਮਿੰਗ ਹੈਗਾ, ਕਿਉਂਕਿ ਪਹਿਲਾਂ ਹੈਗਾ ਸੀ ਨੌਂ ਵਜੇ ਦਾ, ਬਾਅਦ ਕੋਈ ਪ੍ਰੋਬਲਮ ਆਉਣ ਕਰਕੇ ਜਿਹੜਾ ਟਾਈਮਿੰਗ ਸੀ ਉਹ ਗਿਆਰਾਂ ਵਜੇ ਦੀ ਹੋ ਗਈ ਸੀ ਤੇ ਗਿਆਰਾਂ ਵਜੇ ਪੇਪਰ ਜਿਹੜੇ ਉਹ ਓਪਨ ਹੋਏ ਸੀ। ਬਾਕੀ ਹਲੇ ਕੋਈ ਟਾਈਮਿੰਗ ਦੱਸੀ ਨਹੀਂ ਵੀਰਾਂ ਭਰਾਵਾਂ ਨੇ ਕਿੰਨੀ ਟਾਈਮਿੰਗ ਸੀ, ਪੇਪਰ ਕਿੱਥੇ ਸੀ। ਜਦੋਂ ਆਪਾਂ ਨੂੰ ਦੱਸਾਂਗੇ ਇਸ ਟੌਪਿਕ ਬਾਰੇ ਕਿ ਪੇਪਰ ਜਿਹੜੇ ਆ ਕਿੱਥੇ ਸੀ ਤੇ ਕਦੋਂ, ਸਾਰਾ ਕੁਝ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ ਕਿੱਥੇ ਕਿੱਥੇ ਕਿਹੜੇ ਪੇਪਰ ਜਿਹੜੇ ਆ ਭਰੇ ਗਏ ਸੀ ਤੇ ਕਿੰਨੀ ਕਿੰਨੀ ਟਾਈਮਿੰਗ ਸੀ ਤੇ ਕਿਹੜੇ ਕਿਹੜੇ ਪੇਪਰ ਸੀ ਹੱਲੇ। ਪਰ ਜਿਹੜੀ ਨਿਊਜ਼ ਆਈ ਹੈ ਉਹ ਆਈ ਹੈ ਨੌਂ ਮੰਥ ਵਾਲੇ ਪੇਪਰਾਂ ਵਾਸਤੇ। ਜਿਨ੍ਹਾਂ ਨੇ ਨੌਂ ਮੰਥ ਵਾਲੇ ਪੇਪਰ ਫਿਲ ਕੀਤੇ ਆ, ਉਹਨਾਂ ਦੇ ਪੇਪਰ ਜਿਹੜੇ ਆ ਤਕਰੀਬਨ ਨਿਕਲਣੇ ਸਟਾਰਟ ਹੋ ਚੁੱਕੇ ਆ। ਜਿਹੜੇ ਵੀਰ ਭਰਾ ਹੁਣ ਵੇਟ ਕਰ ਰਹੇ ਆ, ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਵੀ ਖੁਸ਼ਖਬਰੀਆਂ ਮਿਲਣਗੀਆਂ। ਤੇ ਜਿਹੜੇ ਵੀ ਮੇਰੇ ਵੀਰ ਭਰਾ ਨੌਂ ਮੰਥ ਵਾਲੇ ਪੇਪਰ ਫਿਲ ਕੀਤੇ ਆ, ਜਾਂ ਸਾਲ ਵਾਲੇ ਕੀਤੇ ਆ ਜਾਂ ਡੋਮੈਸਟਿਕ ਕੀਤੇ ਆ, ਜੇਕਰ ਤੁਹਾਡੇ ਪੇਪਰ ਨਿਕਲਦੇ ਆ ਕਿਸੇ ਵੀ ਵੀਰ ਭਰਾ ਤੁਹਾਡੇ ਨਾਲ, ਮਤਲਬ ਕਿ ਜਿਨ੍ਹਾਂ ਨੇ ਨੌਂ ਮੰਥ ਵਾਲੇ ਜਾਂ ਡੋਮੈਸਟਿਕ ਤੇ ਜਾਂ ਸਾਲ ਵਾਲੇ ਪੇਪਰ ਫਿਲ ਕੀਤੇ ਆ, ਤੁਸੀਂ ਮੈਨੂੰ ਪਰਸਨਲੀ INSTAGRAM ਦੇ ਉੱਤੇ ਕੰਟੈਕਟ ਕਰ ਸਕਦੇ ਜੇ ਦੱਸਣ ਵਾਸਤੇ ਕਿ ਤੁਹਾਡੇ ਪੇਪਰ ਕਿੱਥੇ ਭਰੇ ਗਏ ਸੀ, ਕਿੰਨੀ ਤੁਹਾਡੀ ਟਾਈਮਿੰਗ ਸੀ। ਤੇ ਤੁਸੀਂ ਮੈਨੂੰ ਇਹ ਦੱਸ ਸਕਦੇ ਜੀ ਤਾਂ ਜੋ ਆਪਾਂ ਬਾਅਦ ਵਿੱਚ ਵੀਡੀਓ ਪਾ ਕੇ ਦੱਸ ਸਕੀਏ ਕਿ ਪੇਪਰ ਕਿੱਥੇ ਨਿਕਲ ਰਿਹਾ, ਕੀ ਹਿਸਾਬ ਕਿਤਾਬ ਹੈ, ਸਾਰਾ ਕੁਝ ਆਪਾਂ ਤੁਹਾਨੂੰ ਦੱਸ ਸਕੀਏ। ਹੋ ਵੀ ਫਿਰ ਆਪਾਂ ਮਿੱਤਰੋ ਹੁਣ ਸਟਾਰਟ ਕਰ ਲੈਂਦੇ ਆ ਕਮੈਂਟਾਂ ਦੀ ਗੱਲਬਾਤ। ਸਭ ਤੋਂ ਪਹਿਲਾ ਕਮੈਂਟ ਆਇਆ, ਇੱਕ ਸਾਲ ਵਾਲੇ ਪੇਪਰ ਨਿਕਲਣੇ ਕਦੋਂ ਹੋਣੇ ਆ ਸ਼ੁਰੂ, ਦੱਸਿਓ ਬ్రో। ਹਾਂਜੀ ਵੀਰੇ, ਜੇਕਰ ਨੌਂ ਮੰਥ ਵਾਲੇ ਪੇਪਰ ਨਿਕਲਣੇ ਸਟਾਰਟ ਹੋ ਗਏ ਆ ਕਿ ਜਿਹੜੇ ਬਾਰਾਂ ਫਰਵਰੀ ਨੂੰ ਭਰੇ ਗਏ ਆ, ਠੀਕ ਹੈ, ਤੇ ਨਾਰਮਲੀ ਗੱਲ ਵਾ ਕਿ ਸਾਲ ਵਾਲੇ ਦਾ ਪੰਜ ਫਰਵਰੀ ਨੂੰ ਭਰੇ ਗਿਆ, ਇਹ ਵੀ ਗੁੱਡ ਨਿਊਜ਼ ਆਉਣ ਹੀ ਵਾਲੀ ਆ। ਹੋ ਸਕਦਾ ਕਿ ਦੋ ਚੌਂ ਦਿਨਾਂ ਦੇ ਵਿੱਚ ਇਹ ਵੀ ਗੁੱਡ ਨਿਊਜ਼ ਆ ਗਈ ਕਿ ਪੇਪਰ ਜਿਹੜੇ ਆ ਇਹ ਵੀ ਨਿਕਲਣੇ ਆ ਸ਼ੁਰੂ ਹੋ ਗਿਆ। ਤੁਸੀਂ ਟੈਨਸ਼ਨ ਨਾ ਲਓ, ਵੇਟ ਕਰੋ, ਜਦੋਂ ਹੀ ਕੋਈ ਨਿਊਜ਼ ਆਊਗੀ ਆਪਾਂ ਨੂੰ। ਹੁਣ ਜਿਵੇਂ ਆਪਣਾ ਪਤਾ ਲੱਗਾ ਵਾ ਨੌਂ ਮੰਥ ਵਾਲੇ ਪੇਪਰਾਂ ਦਾ ਕਿ ਪੇਪਰ ਨਿਕਲਣੇ ਸਟਾਰਟ ਹੋ ਗਏ ਆ, ਆਪਾਂ ਤੁਹਾਨੂੰ ਵੀਡੀਓ ਪਾ ਕੇ ਦੱਸ ਰਹੇ ਆ। ਇਦਾਂ ਹੀ ਜਦੋਂ ਆਪਾਂ ਨੂੰ ਕੁਝ ਨਾ ਕੁਝ ਪਤਾ ਲੱਗੂਗਾ ਸਾਲ ਵਾਲੇ ਪੇਪਰਾਂ ਦਾ ਕਿ ਪੇਪਰ ਨਿਕਲਿਆ ਕਿਸੇ ਦਾ ਜਾਂ ਡੋਮੈਸਟਿਕ ਪੇਪਰ ਨਿਕਲਿਆ ਕਿਸੇ ਦੇ, ਆਪਾਂ ਤੁਹਾਨੂੰ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ ਕਿੱਥੇ ਪੇਪਰ ਨਿਕਲਿਆ, ਕਿੰਨੀ ਟਾਈਮਿੰਗ ਸੀ ਤੇ ਕਿਹੜੇ ਪੇਪਰ ਸੀ। ਉਸ ਤੋਂ ਬਾਅਦ ਅਗਲਾ ਸਵਾਲ ਆਇਆ, ਬਾਈ ਸਾਲ ਵਾਲੇ ਪੇਪਰ ਕਦੋਂ ਨਿਕਲਣੇ ਆ? ਵੀਰੇ ਸਾਰਿਆਂ ਦਾ ਸਵਾਲ ਇਹੋ ਹੀ ਆਉਂਦਾ ਵਾ। ਹਾਂਜੀ ਵੀਰੇ, ਪੇਪਰ ਜਿਹੜੇ ਆ ਉਹ ਨਿਕਲਣੇ ਸਟਾਰਟ ਹੋ ਜਾਣੇ ਆ ਇੱਕ ਹਫ਼ਤੇ ਤੋਂ ਪਹਿਲਾਂ ਪਹਿਲਾਂ, ਮੈਨੂੰ ਲੱਗਦਾ ਕਿ ਚਾਂਸ ਹੈ, ਕਿਉਂਕਿ ਨਾਰਮਲੀ ਗੱਲ ਵਾ ਕਿ ਜਿਹੜੇ ਜੇਕਰ ਨੌਂ ਮੰਥ ਵਾਲੇ ਪੇਪਰ ਨਿਕਲਣੇ ਸਟਾਰਟ ਹੋ ਸਕਦੇ ਆ ਤੇ ਨਾਰਮਲੀ ਗੱਲ ਵਾ ਕਿ ਇਹ ਤਾਂ ਪੰਜ ਫਰਵਰੀ ਨੂੰ ਭਰੇ ਗਏ ਤੇ ਇਹ ਵੀ ਪੇਪਰ ਨਿਕਲਣ ਦੇ ਜਿਹੜੇ ਚਾਂਸ ਵਾ ਹੈਗੇ ਵਾ ਇਹਦੇ। ਉਸ ਤੋਂ ਬਾਅਦ ਅਗਲਾ ਸਵਾਲ ਹੈ ਆਪਣਾ, ਵੀਰ ਜੀ ਸੱਤ ਫਰਵਰੀ ਨੂੰ ਡੋਮੈਸਟਿਕ ਪੇਪਰ ਨੌਂ ਵੱਜ ਕੇ ਛੇ ਮਿੰਟ ਤੇ ਚੌਦਾਂ ਸਕਿੰਟ ਤੇ ਬਰੇਸ਼ੀਆ ਸਿਟੀ ਤੋਂ ਹੋਏ ਆ, ਕੋਈ ਚਾਂਸ ਹੈਗੇ ਦੱਸੋ। ਹਾਂਜੀ ਵੀਰੇ, ਬਿਲਕੁਲ ਚਾਂਸ ਹੈਗੇ ਆ। ਜਿਵੇਂ ਤੁਹਾਨੂੰ ਪਹਿਲਾਂ ਆਪਾਂ ਦੱਸਿਆ ਸੀ ਕਿ ਕੋਟਾ ਜਿਹੜਾ ਘੱਟ ਵਾ ਤੇ ਪੇਪਰ ਜ਼ਿਆਦਾ ਭਰੇ ਗਏ ਆ, ਪਰ ਇਹ ਨਹੀਂ ਕਿ ਜਿਨ੍ਹਾਂ ਦੀ ਟਾਈਮਿੰਗ ਛੇ ਮਿੰਟ ਦੀ ਆ ਜਾਂ ਛੇ ਮਿੰਟ ਤੋਂ ਬਾਅਦ ਵਾ ਜਾਂ ਪੰਦਰਾਂ ਮਿੰਟ ਦੀ ਆ ਜਾਂ ਦਸ ਮਿੰਟ ਦੀ, ਉਹਨਾਂ ਦੇ ਚਾਂਸ ਨਹੀਂ ਹੈਗੇ। ਚਾਂਸ ਉਹਨਾਂ ਦੇ ਵੀ ਹੈਗੇ ਆ, ਬਸ ਤੁਸੀਂ ਵੇਟ ਕਰੋ, ਆਉਣ ਵਾਲੇ ਸਮੇਂ 'ਚ ਤੁਹਾਨੂੰ ਵੀ ਸ਼ਾਇਦ ਕੋਈ ਨਾ ਕੋਈ ਗੁੱਡ ਨਿਊਜ਼ ਮਿਲੇ, ਘਬਰਾਓ ਨਾ ਹਾਲੇ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਡੇਟ ਸੱਤ ਨੂੰ ਪੇਪਰ ਫਿਲ ਹੋਏ ਸੀ, ਟਾਈਮਿੰਗ ਨੌਂ ਵੱਜ ਕੇ ਦੋ ਮਿੰਟ, ਤੇ ਕਿੰਨੇ ਪਰਸੈਂਟ ਚਾਂਸ ਵਾ? ਵੀਰੇ ਇਹ ਨਹੀਂ ਕਿ ਤੁਹਾਡੀ ਟਾਈਮਿੰਗ ਦੋ ਮਿੰਟ ਦੀ ਹੈ ਤੁਹਾਡੇ ਸੌ ਪਰਸੈਂਟ ਚਾਂਸ ਹੋਣਗੇ ਜਾਂ ਤੁਹਾਡੇ ਸੱਤਰ ਪਰਸੈਂਟ ਚਾਂਸ ਹੋਣਗੇ ਤੇ ਬਾਕੀ ਜਿਨ੍ਹਾਂ ਦੀ ਟਾਈਮਿੰਗ ਸੱਤ ਮਿੰਟ ਦੀ ਹੈ ਜਾਂ ਅੱਠ ਮਿੰਟ ਦੀ ਉਹਨਾਂ ਦੇ ਘੱਟ ਚਾਂਸ ਹੋਣਗੇ। ਟਾਈਮਿੰਗ ਜ਼ਿਆਦਾ ਡਿਪੈਂਡ ਨਹੀਂ ਕਰਦੀ, ਤੁਹਾਡੇ ਮਾਲਕ ਤੁਹਾਡਾ ਸਾਰਾ ਕੁਝ ਵੇਖਣ ਤੋਂ ਬਾਅਦ ਹੀ ਪੇਪਰ ਨਿਕਲਦੇ ਆ। ਹੋ ਸਕਦਾ ਤੁਹਾਡੀ ਟਾਈਮਿੰਗ ਤੁਹਾਡੇ ਤੋਂ ਕੋਈ ਬੰਦਾ ਵੱਧ ਹੋਵੇ ਜਿਹਦੀ ਟਾਈਮਿੰਗ ਨੌਂ ਵੱਜ ਕੇ ਜ਼ੀਰੋ ਮਿੰਟ ਤੇ ਕੁਝ ਸਕਿੰਟ ਹੋਵੇ, ਉਹਦੇ ਉਹਦੇ ਪੇਪਰ ਨਾ ਨਿਕਲਣ, ਤੁਹਾਡੇ ਪੇਪਰ ਨਿਕਲ ਆਉਣਗੇ, ਤੁਹਾਡੀ ਟਾਈਮਿੰਗ ਨੌਂ ਵੱਜ ਕੇ ਦੋ ਮਿੰਟ ਦੀ ਹੈ। ਇਸ ਕਰਕੇ ਆਪਾਂ ਟਾਈਮਿੰਗ ਤੇ ਆਪਾਂ ਕੋਈ ਵੀ ਕਹਿ ਦੇ ਕਿ ਟਾਈਮਿੰਗ ਦੂਜੀ ਕਰਦੇ ਆ, ਮਤਲਬ ਕਿ ਇਹਦੇ ਚ ਮਾਇਨੇ ਰੱਖਦੀ ਹੈ ਟਾਈਮ।
ਅਗਲਾ ਸਵਾਲ ਆਇਆ ਵਾ ਆਪਣਾ, ਵੀਰੇ ਪੇਪਰ ਨਿਕਲਣ ਤੋਂ ਬਾਅਦ ਕਿੰਨਾ ਟਾਈਮ ਹੋਰ ਲੱਗਦਾ ਵਾ? ਵੀਰੇ, ਪੇਪਰ ਨਿਕਲਣ ਤੋਂ ਬਾਅਦ ਕੀ ਹੈ ਕਿ ਜਦੋਂ ਤੁਹਾਨੂੰ ਤੁਹਾਡੇ ਮਾਲਕ ਨੂੰ ਮੇਲ ਆ ਜਾਣੀ ਹੈ ਕਿ ਪੇਪਰ ਤੁਹਾਡਾ nulla osta okay ਵਾ, ਤੁਹਾਨੂੰ nulla osta ਉਹਨੇ ਕਰਨਾ ਵਾ ਸੈਂਡ ਇੱਥੇ ਇੰਡੀਆ ਵਿੱਚ। ਤੁਸੀਂ ਇੰਡੀਆ ਵਿੱਚ ਬਾਅਦ ਵਿੱਚ ਲੈਣੀ ਹੁੰਦੀ ਆ ਅਪਾਇੰਟਮੈਂਟ V F S ਵਾਲਿਆਂ ਕੋਲੋਂ, ਐਮਬੈਸੀ ਦੇ ਵਿੱਚ ਅਪਾਇੰਟਮੈਂਟ ਲੈ ਕੇ ਤੁਸੀਂ ਆਪਣੇ ਜਦੋਂ ਤੁਹਾਡੀ ਅਪਾਇੰਟਮੈਂਟ, ਤੁਸੀਂ ਉੱਥੇ ਜਾਣਾ ਹੁੰਦਾ ਵਾ ਤੇ ਜਾ ਕੇ ਤੁਸੀਂ ਆਪਣਾ ਜਿਹੜਾ ਵਾ ਸਾਰੇ ਡਾਕੂਮੈਂਟਾਂ ਵਾਲਾ ਜਿਹੜਾ ਕੰਮ ਵਾ ਉੱਥੇ ਕਰਕੇ ਆਉਣਾ ਹੁੰਦਾ ਵਾ, ਮਤਲਬ ਕਿ ਆਪਣੇ ਜਮ੍ਹਾਂ ਕਰਾ ਕੇ ਆਉਣੇ ਹੁੰਦੇ ਡਾਕੂਮੈਂਟ ਸਾਰੇ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਵੀਰੇ ਇੱਕ ਮ- ਕਿ ਕੋਈ ਫਿਕਸ ਟਾਈਮ ਨਹੀਂ ਹੁੰਦਾ। ਆਪਾਂ ਕਹਿ ਲਈਏ ਕਿ ਜੇਕਰ ਮਤਲਬ ਕਿ ਇੱਕ ਫਿਕਸ ਟਾਈਮ ਹੈ ਕਿ ਦੋ ਮੰਥ ਲੱਗਣੇ ਆ ਜਾਂ ਤਿੰਨ ਮੰਥ ਲੱਗਣੇ ਆ, ਤਾਂ ਫਿਕਸ ਟਾਈਮ ਨਹੀਂ ਹੁੰਦਾ। ਪਰ ਜਿਹੜਾ ਟਾਈਮਿੰਗ ਹੁੰਦੀ ਆ, ਇਹ ਵੱਧ ਤੋਂ ਵੱਧ ਆਪਾਂ ਕਹਿ ਲਈਏ ਕਿ ਇਹ ਡੇਢ ਦੋ ਮਹੀਨਿਆਂ ਦੇ ਅੰਦਰ ਜੇਕਰ ਤੁਹਾਨੂੰ ਅਪਾਇੰਟਮੈਂਟ ਮਿਲ ਜੇ। ਅਪਾਇੰਟਮੈਂਟ ਮਿਲਣ ਤੋਂ ਬਾਅਦ ਅ, ਕਈ ਵਾਰ ਤਾਂ ਵੀਜ਼ਾ ਦੋ ਹਫ਼ਤਿਆਂ ਦੇ ਵਿੱਚ ਲੱਗ ਜਾਂਦਾ ਵਾ ਤੇ ਕਈ ਵਾਰ ਜ਼ਿਆਦਾ ਟਾਈਮ ਲੱਗ ਜਾਂਦਾ। ਕੋਈ ਫਿਕਸ ਟਾਈਮ ਪੱਕਾ ਨਹੀਂ ਹੈਗਾ। ਪਰ ਜਦੋਂ ਆਪਾਂ ਨੂੰ ਮਤਲਬ ਕਿ ਆਪਾਂ ਕਹਿ ਲਈਏ ਜੇਕਰ ਸਾਰਾ ਕੁਝ ਸਹੀ ਹੋਵੇ ਤਾਂ ਜਿਹੜੀ ਆਪਾਂ ਜਿਹੜਾ ਵੀਜ਼ਾ ਵਾ ਉਹ ਅ, ਇੱਕ ਹਫ਼ਤੇ ਦੇ ਵਿੱਚ ਵਿੱਚ ਵੀ ਆ ਜਾਂਦਾ ਵਾ। ਸਵਾਲ ਆਇਆ ਆਪਣਾ, ਭਰਾ ਜੀ ਮੈਂ ਬੰਦੇ ਨੂੰ ਢਾਈ ਲੱਖ ਦੇ ਦਿੱਤਾ ਵਾ, ਢਾਈ ਲੱਖ ਕਿ ਪੰਜੀ ਹਜ਼ਾਰ, ਪੰਜੀ ਹਜ਼ਾਰ ਦੇ ਦਿੱਤਾ ਵਾ, ਪਰ ਬੰਦੇ ਨੇ ਹਾਲੇ ਤੱਕ ਰਸੀਦ ਨਹੀਂ ਸੈਂਡ ਕੀਤੀ, ਸਾਲ ਵਾਲੇ ਪੇਪਰ ਆ। ਤੁਸੀਂ ਟੈਨਸ਼ਨ ਨਾ ਲਓ ਵੀਰੇ, ਕਈ ਵਾਰ ਕਰਦੇ ਆ ਤੁਹਾਡੇ ਮਾਲਕ ਰਸੀਦ ਨਹੀਂ ਤੁਹਾਨੂੰ ਸੈਂਡ ਕਰਨੀ। ਹੋ ਸਕਦਾ ਤੁਹਾਨੂੰ ਇੱਕ ਹਫ਼ਤੇ ਦੇ ਡੇਢ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਉਹ ਇਹ nulla osta ਹੀ ਭੇਜ ਦੇਣ, ਤੁਹਾਡੇ ਕੋਲ ਬਾਕੀ ਪੈਸੇ ਮੰਗਣ ਤੇ ਤੁਹਾਨੂੰ nulla osta ਹੀ ਭੇਜ ਦੇਣ। ਕਈ ਵਾਰ ਕਰਦੇ ਆ ਮਾਲਕ ਆਪਣੀ ਕਹਿ ਲਓ ਕਿ ਵੈਸੇ ਹੀ ਤੁਹਾਨੂੰ ਜਿਹੜੀ ਸਲਿੱਪ ਆ ਉਹ ਸ- ਭੇਜ ਦੇਣੀ ਆ। ਬਾਕੀ ਤੁਸੀਂ ਟੈਨਸ਼ਨ ਨਾ ਲਓ, ਤੁਹਾਡੇ ਵੀ ਪੇਪਰ ਨਿਕਲਣ ਦੇ ਚਾਂਸ ਹੈਗੇ ਜੇਕਰ ਤੁਹਾਨੂੰ ਉਹਨੇ ਕਿਹਾ ਕਿ ਤੁਹਾਡੇ ਪੇਪਰ ਭਰੇ ਗਏ ਆ। ਇਦਾਂ ਹੀ ਵੀਰੇ ਸਾਰੇ ਵੀਰੇ ਭਰਾਵਾਂ ਦਾ ਸਵਾਲ ਆਇਆ ਕਿ ਕਿੰਨੇ ਟਾਈਮ ਵਿੱਚ ਵੀਜ਼ਾ ਆ ਜਾਂਦਾ ਵਾ। ਜਿਹੜਾ ਵੀਜ਼ਾ ਦਾ ਕੋਈ ਫਿਕਸ ਟਾਈਮ ਨਹੀਂ ਹੈਗਾ ਕਿ ਤੁਹਾਡਾ ਜਿਹੜਾ ਵੀਜ਼ਾ ਵਾ ਉਹ ਇੱਕ ਹਫ਼ਤੇ ਦੇ ਵਿੱਚ ਜਾਂ ਦੋ ਹਫ਼ਤੇ ਦੇ ਵਿੱਚ। ਕਈਆਂ ਦਾ ਹੈਗਾ ਕਿ ਵੀਜ਼ਾ ਇੱਕ ਹਫ਼ਤੇ ਦੇ ਵਿੱਚ ਆ ਜਾਂਦਾ ਵਾ, ਕਈਆਂ ਦਾ ਡੇਢ ਮਹੀਨੇ ਬਾਅਦ ਵੀ ਵੀਜ਼ਾ ਆਉਂਦਾ ਵਾ। ਕੋਈ ਫਿਕਸ ਟਾਈਮ ਨਹੀਂ ਹੈਗਾ। ਪਰ ਜੇਕਰ ਤੁਹਾਡਾ ਸਾਰਾ ਕੁਝ ਸਹੀ ਹੋਵੇ ਫਿਰ ਤੁਹਾਨੂੰ ਭਾਵੇਂ ਇੱਕ ਹਫ਼ਤਾ ਲੱਗ ਜੇ, ਭਾਵੇਂ ਤੁਹਾਡਾ ਇੱਕ ਮਹੀਨਾ ਲੱਗ ਜੇ, ਤੁਹਾਨੂੰ ਉਹਦੇ 'ਚ ਕੀ ਇੰਟਰਸਟ ਇਸ ਚੀਜ਼ ਨਾਲ। ਤੇ ਬਾਕੀ ਜੇਕਰ ਤੁਹਾਡਾ ਕੋਈ ਸਵਾਲ, ਤੁਸੀਂ ਇਦਾਂ ਦੇ ਸਾਰੇ ਸਵਾਲ ਆਏ ਆ ਵੀਰਾਂ ਭਰਾਵਾਂ ਦੇ, ਜੇਕਰ ਤੁਹਾਡਾ ਕੋਈ ਸਵਾਲ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ ਤਾਂ ਆਪਾਂ ਅਗਲੀ ਵੀਡੀਓ ਤੁਹਾਡੇ ਕਮੈਂਟਾਂ ਦੇ ਜਵਾਬ ਤੇ ਹੀ ਬਣਾ ਕੇ ਤੁਹਾਨੂੰ ਜਵਾਬ ਦੇ ਦਾਂਗੇ। ਲਓ ਜੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।